ਨਮਸਕਾਰ ਦੋਸਤੋ, ਮੈਂ ਇਸ ਵਕਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗੇਟ ਦੇ ਬਾਹਰ ਖੜਾ, ਜਿੱਥੇ ਬਾਰਡਰ ਪੱਟੀ ਦੇ ਬ- ਬੱਚੇ ਵੀ ਪਹੁੰਚੇ ਨੇ ਤੇ ਉਹਨਾਂ ਦੇ ਪੇਰੈਂਟਸ ਵੀ ਪਹੁੰਚੇ ਹੋਏ ਨੇ। ਅੱਜ ਅ, ਮਸਲਾ ਕੀ ਹੈ? ਇਹ ਉਹ ਬਾਰਡਰ ਪੱਟੀ ਦੇ ਲੋਕ ਨੇ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜੋ ਇਹਨਾਂ ਨੂੰ ਹੜ੍ਹ ਦੀ ਮੁਸੀਬਤ ਬਣੀ ਸੀ, ਉਸ ਤੋਂ ਵਿੱਚੋਂ ਜੰਗ ਦੀ ਮੁਸੀਬਤ ਬਣੀ ਸੀ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਫਿਰ ਜਿਹੜੀ ਹੈ ਬੜਾ ਵੱਡਾ ਫਲੱਡ ਇਹ ਸਿਰਫ ਫਾਜ਼ਿਲਕਾ ਜ਼ਿਲ੍ਹੇ 'ਚ ਨਹੀਂ, ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਆਇਆ। ਤਾਂ ਗੱਲ ਕਰਦੇ ਆ ਇੱਥੋਂ ਦੇ ਸਕੂਲ ਦੇ ਬੱਚਿਆਂ ਦੀ, ਕਿਉਂਕਿ ਜੇ ਬਾਰਡਰ ਪੱਟੀ ਦੇ ਕੰਢੀ ਦੇ ਬੱਚਿਆਂ ਦੀ ਗੱਲ ਕਰੀਏ, ਲਗਭਗ ਗਿਆਰਾਂ ਤੋਂ ਬਾਰਾਂ ਸੌ ਬੱਚਾ ਬਣਦਾ ਹੈ ਤੇ ਜੇ ਦਸਵੀਂ ਤੇ ਪਲੱਸ ਟੂ ਦੀ ਫੀਸ ਦੀ ਗੱਲ ਕਰੀਏ ਤਾਂ ਲਗਭਗ ਇੱਕੀ ਤੋਂ ਬਾਈ ਲੱਖ ਰੁਪਇਆ ਬਣਦੀ ਹੈ। ਇੱਕੀ ਤੋਂ ਬਾਈ ਲੱਖ ਰੁਪਇਆ ਅਮਾਉਂਟ ਸਰਕਾਰਾਂ ਵਾਸਤੇ ਬਿਲਕੁਲ ਛੋਟੀ ਹੈ। ਸਾਡੇ ਨਾਲੇ ਬੱਚੇ ਵੀ ਮੌਜੂਦ ਨੇ ਔਰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅੱਜ ਜਿਹੜਾ ਹੁਣ ਦਾ ਜਿਹੜਾ ਹੈਗਾ ਉੱਥੇ ਰਹਿਣਾ ਬਹਿਣਾ ਇਹਨਾਂ ਦਾ, ਹੋ ਸਕਦਾ ਸਰਕਾਰਾਂ ਨੂੰ ਪਤਾ ਹੋਵੇ ਕਿ ਭਾਈ ਹੜ੍ਹ ਖਤਮ ਹੋ ਗਏ ਕਿ ਇਹਨਾਂ ਦੇ ਹਾਲਾਤ ਸ਼ਾਇਦ ਠੀਕ ਹੋ ਗਏ ਹੋਣ, ਪਰ ਹਾਲਾਤ ਠੀਕ ਨਹੀਂ ਹੋਏ। ਜਦੋਂ ਅਸੀਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਂਦੇ ਹਾਂ, ਬੱਚਿਆਂ ਵਿੱਚ ਜਾਂਦੇ ਹਾਂ, ਰੋਂਦੇ ਨੇ, ਕਰਲਾਉਂਦੇ ਨੇ ਬਈ ਹੜ੍ਹ ਆ ਤਾਂ ਸਾਨੂੰ ਮਾਰ ਗਏ, ਪਰ ਹੁਣ ਵਿਪਤਾ ਬਹੁਤ ਵੱਡੀ ਹੈ, ਫਸਲ ਛੇ ਮਹੀਨਿਆਂ ਬਾਅਦ ਆਉਣੀ ਹੈ ਔਰ ਸਕੂਲਾਂ ਨੇ ਫਰਮਾਨ ਕਰਤਾ ਹੈ ਆ, ਕਿ ਸਾਡੀ ਜਿਹੜੀ ਹੈ ਦਸਵੀਂ ਤੇ ਬਾਰ੍ਹਵੀਂ ਦੀ ਫੀਸ ਜਮ੍ਹਾਂ ਕਰਾਓ, ਅੱਗੇ ਬੋਰਡ ਦੇ ਪੇਪਰ ਨੇ। ਤਾਂ ਆਪਾਂ ਸਾਰੀ ਗੱਲ ਗੱਲਬਾਤ ਵੀ ਜਾਣਾਂਗੇ। ਇੱਕ ਬੱਚਾ ਸਾਡੇ ਨਾਲ ਅ, ਮੌਜੂਦ ਨੇ, ਸਾਰੇ ਕੰਢੀ ਏਰੀਏ ਦੇ ਬੱਚਿਆਂ ਨੇ ਆਪਾਂ ਗੱਲ ਕਰ। ਜੀ, ਆਪਣਾ ਨਾਮ ਤਾਂ ਜੀ?
ਜੈਸਮੀਨ ਕੌਰ।
ਕਿਹੜੀ ਕਲਾਸ ਬੇਟਾ?
Tenth class.
Tenth class. ਅੱਛਾ ਬੇਟਾ, ਦੋ ਹਜ਼ਾਰ ਤੇਈ ਵਿੱਚ ਵੀ ਪਾਣੀ ਆਇਆ ਸੀ, ਹੁਣ ਹੀ ਆਇਆ ਸੀ, ਤੇ ਕਿਵੇਂ ਨੇ ਤੁਹਾਡੀਆਂ ਫਸਲਾਂ?
ਸਾਡੀਆਂ ਫਸਲਾਂ ਸਾਰੀਆਂ ਡੁੱਬ ਚੁੱਕੀਆਂ ਨੇ।
ਜੀ।
ਹਾਂਜੀ।
ਤਾਂ ਹੁਣ ਫਿਰ ਸਰਕਲ ਕਿਵੇਂ ਚੱਲ ਰਿਹਾ?
ਘਰ ਦੇ ਹਾਲਾਤ ਬੜੇ ਮਾੜੇ ਨੇ, ਜਿਹਦੇ ਨਾਲ ਅਸੀਂ ਫੀਸ ਨਹੀਂ ਭਰ ਸਕਦੇ।
ਜੀ, ਤਾਂ ਹੁਣ ਫਿਰ ਸਕੂਲਾਂ ਨੇ ਤਾਂ ਕਹਿ ਤਾ ਬਈ ਫੀਸ ਜਮ੍ਹਾਂ ਕਰਾਓ ਜੀ, ਫਿਰ ਅੱਗੇ ਕੀ- ਕਿਵੇਂ ਮੰਨ ਲਓ ਤੁਸੀਂ ਹੁਣ ਕਰ ਰਹੇ ਹੋ, ਕਿੱਥੋਂ ਫੀਸ ਦੇਣੀ?
ਹੁਣ ਮੁਸ਼ਕਿਲ ਨਾਲ ਹੀ ਹੋਵੇਗੀ, ਅਜੇ ਤਾਂ ਕੋਈ ਪ੍ਰਬੰਧ ਨਹੀਂ ਹੋਇਆ ਫੀਸ ਦਾ।
ਇਸ ਦਾ ਹੱਲ ਔਰ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰ ਵੱਲੋਂ ਸਾਡੀਆਂ ਫੀਸਾਂ ਮਾਫ ਕੀਤੀਆਂ ਜਾਣ।
ਜੀ, ਹਾਂ, ਹੁਣ ਤੁਹਾਡੀ ਟੈਂਥ ਕਲਾਸ ਹੈ?
ਹਾਂਜੀ।
ਤਾਂ ਤੁਸੀਂ ਬਾਰਡਰ ਪੱਟੀ ਤੇ ਰਹਿੰਦੇ ਹੋ?
ਹਾਂਜੀ।
ਤਾਂ ਮੰਨ ਲਓ ਜਿਹੜੇ ਫਸਲਾਂ ਮਰੀਆਂ ਮੇਰੇ ਕੋ ਮਕਾਨਾਂ ਦੇ ਵੀ ਨੁਕਸਾਨ ਹੋਏ ਨੇ?
ਹਾਂ, ਮੁਕ- ਮਕਾਨਾਂ ਦੇ ਵੀ ਨੁਕਸਾਨ ਹੋਏ ਨੇ, ਇੱਕ ਮਤਲਬ ਕੰਧ ਡਿੱਗ ਗਈ ਹੈ ਘਰ ਦੀ।
ਜੀ, ਤਾਂ ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਕਾਫੀ ਨੁਕਸਾਨ?
ਹਾਂਜੀ।
ਜੀ ਜੀ ਇਹ ਸਨ ਜੀ ਇਹ ਗੁੜੀਆ ਦਸਵੀਂ ਕਲਾਸ ਦੇ। ਤਾਂ ਬੇਟਾ, ਦਸਵੀਂ ਦੀ ਕਿੰਨੀ ਫੀਸ ਹੈ?
ਦਸਵੀਂ ਦੀ ਆ ਪੱਚੀ ਸੌ।
ਅਹ ਮ- ਮੇਰੇ ਖਿਆਲ ਪਲੱਸ ਟੂ ਦੀ ਹੁਣ ਵਧੀ ਹੈ, ਦਸਵੀਂ ਦੀ ਸਤਾਰਾਂ ਸੌ ਦੇ ਕੁਛ ਹੈ ਜੀ, ਸਤਾਰਾਂ ਸੌ ਦੇ ਕੁਛ। ਹੁਣ ਕੁਛ ਕੁ ਤੁਸੀਂ ਜਮ੍ਹਾਂ ਕਰਾ ਦਿੱਤੀ ਕਿ ਸਾਰੀ ਅਜੇ ਦੇਣੀ?
ਹਾਂ, ਕੁਛ ਕੁ ਕਰਾਤੀ ਹੈ ਜਮਾ।
ਜੀ, ਤੇ ਬਾਕੀ ਦਾ ਫਿਰ ਅਰੇਂਜਮੈਂਟ ਕਰ ਰਹੇ?
ਬਾਕੀ ਦਾ ਹਾਂ, ਮੁਸ਼ਕਿਲ ਨਾਲ ਹੀ ਕਰਾਂਗੇ।
ਜੀ ਹਾਂ, ਇੱਕ ਗੁੜੀਆ ਹੋਰ ਵੀ ਸਾਡੇ ਨਾਲ ਨੇ, ਮੌਜੂਦ ਨੇ। ਅਹ ਕੀ ਨਾਮ ਬੇਟਾ?
ਸੁਨੀਤਾ ਰਾਣੀ।
ਸੁਨੀਤਾ ਰਾਣੀ। ਇਹ ਸੁਨੀਤਾ ਰਾਣੀ ਦਾ ਕਾਰਡ ਹੈ ਜੀ, ਦੇਖ ਲਓ ਜੀ, ਦੋ ਹਜ਼ਾਰ ਚੌਵੀ ਪੱਚੀ। ਅ, ਅ, ਮਨਜੀਤ, ਅ, ਇੱਧਰ ਅ, ਪਾਪਾ ਦਾ ਨਾਮ ਕੀ ਹੈ? ਬਲਵਿੰਦਰ ਸਿੰਘ। ਤਾਂ ਦਸਵੀਂ ਕਲਾਸ ਦੀ ਵਿਦਿਆਰਥਣ ਹੈ। ਤਾਂ ਆਪਾਂ ਤੁਹਾਡੇ ਹਾਲਾਤ ਜਾਣਨਾ ਚਾਹਾਂਗੇ। ਪਿੰਡ ਕਿਹੜਾ ਜੀ?
ਪਿੰਡ ਗੁੱਦੜ ਪੈਣੀ।
ਉਧਰ ਪੈਣੀ। ਤਾਂ ਕਿੱਦਾਂ ਨੇ ਹਾਲਾਤ ਉੱਥੇ?
ਹਾਲਾਤ ਬਹੁਤ ਮਾੜੇ ਨੇ।
ਜੀ।
ਤੇ ਘਰ ਦੀ ਮੁਸ਼ਕਿਲ, ਘਰ ਵਿੱਚ ਬਹੁਤ ਮੁਸ਼ਕਿਲ ਚੱਲ ਰਹੀ ਹੈ।
ਕਈ ਵਾਰੀ ਅਸੀਂ ਤੁਹਾਡੇ ਪਿੰਡਾਂ ਦੇ ਵਿੱਚ ਜਾਂਦੇ ਹਾਂ, ਬੱਚੇ ਮਾਂ-ਬਾਪ ਪਰੇਸ਼ਾਨ ਨੇ, ਤਾਂ ਫੀਸਾਂ ਦਾ ਵੀ ਫਿਰ ਸਰਕਾਰ ਨੇ ਫਰਮਾਨ ਕਰਤਾ, ਉੱਪਰੋਂ ਜੋ ਫਸਲ ਡੁੱਬੀ ਉਹਦਾ ਮੁਆਵਜ਼ਾ ਸ਼ਾਇਦ ਅਜੇ ਮਿਲੇ ਕਿ ਨਾ ਮਿਲੇ। ਫੀਸਾਂ ਬਾਰੇ ਕੀ ਤੁਹਾਡਾ ਮੰਨ ਲਓ ਹੁਣ ਕਿਵੇਂ ਦੇ ਰਹੇ ਹੋ?
ਫੀਸ ਬਹੁਤ ਮੁਸ਼ਕਿਲ ਨਾਲ ਦੇਵਾਂਗੇ, ਹਜੇ ਤਾਂ ਨਹੀਂ ਦਿੱਤੀ।
ਸਕੂਲ ਮੰਗ ਰਿਹਾ ਜੀ?
ਹਾਂਜੀ।
ਤਾਂ ਇਹ ਸਨ ਜੀ ਬੱਚਿਆਂ ਦੇ ਹਾਲਾਤ। ਤਾਂ ਜਾਣਦੇ ਆ ਨਾਲ ਇਹਨਾਂ ਦੇ ਆਪਣੇ ਕੁਝ ਪੇਰੈਂਟਸ ਵੀ ਆਏ ਹੋਏ ਨੇ। ਤਾਂ ਸਰਦਾਰ ਜੀ, ਤੁਸੀਂ ਥੋੜ੍ਹੇ ਜਿਹੇ ਅੱਗੇ ਆਓ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂ ਜੀ ਬਾਬਾ ਜੀ, ਆਪਾਂ ਨੂੰ ਦੋ ਹਜ਼ਾਰ ਤੇਈ ਵਿੱਚ ਵੀ ਮਾਰਾਂ ਪਈਆਂ ਸੀ, ਪੱਚੀ ਵਿੱਚ ਵੀ ਮਾਰਾਂ ਪਈਆਂ ਸੀ। ਕੀ ਸਰਕਾਰਾਂ ਅੱਜ ਕਿੱਥੇ ਖੜੀਆਂ ਨੇ? ਇਹਨਾਂ ਦੇ ਜਿਹੜੀਆਂ ਹੁਣ ਸਮੱਸਿਆਵਾਂ ਵੱਧ ਰਹੀਆਂ ਨੇ, ਇਹ ਪੂਰਤੀ ਕੌਣ ਕਰੇਗਾ ਤੇ ਕਦੋਂ ਹੋਣੀ ਚਾਹੀਦੀ?
ਜੀ, ਜਲਦੀ ਹੋਣੀ ਚਾਹੀਦੀ ਪੂਰਤੀ ਜੀ। ਬਹੁਤ ਬੁਰਾ ਹਾਲ ਹੈ ਬਾਰਡਰ ਪੱਟੀ ਦਾ।
ਜੀ।
ਚਲੋ ਸਾਡਾ ਪਿੰਡ ਤਾਂ ਇਹਦੇ ਤੋਂ ਵੀ ਖਿਲਾਫ ਹੈ, ਪਿੰਡ ਹੈ ਖਾਸ।
ਜੀ ਜੀ।
ਬਾਰਿਸ਼ਾਂ ਬਹੁਤ ਆਈਆਂ, ਜਿਸ ਦੇ ਨਾਲ ਮਤਲਬ ਜਿਹੜੇ ਕੱਚੇ ਘਰ ਸੀ, ਪੱਕੇ ਵੀ ਨੂੰ ਨੁਕਸਾਨ ਪਹੁੰਚਿਆ। ਬਾਰਡਰ ਏਰੀਆ ਦਾ ਤਾਂ ਬਹੁਤ ਮੰਦਾ ਹਾਲ ਹੈ।
ਜੀ।
ਜੋ ਮਕਾਨ ਸੀ ਸਾਰੇ ਦੇਖੀ ਮਤਲਬ ਢਹਿ ਢੇਰੀ ਹੋ ਗਏ। ਜੋ ਫਸਲਾਂ ਸੀ ਉਹ ਵੀ ਖਤਮ ਹੋ ਗਈਆਂ, ਲਗਭਗ ਸਾਰੀਆਂ ਖਤਮ ਹੋ ਗਈਆਂ।
ਜੀ। ਜੀ।
ਉਹ ਵਾਹਣ ਦੀ ਜੋ ਕਣਕ ਦੀ ਫ- ਫਸਲ ਆਵੇਗੀ, ਉਹ ਵੀ ਬੜੀ ਔਖੀ ਬੀਜੀ, ਪਹਿਲੀ ਗੱਲ ਬੀਜਣੀ ਨਹੀਂ।
ਜੀ।
ਜੋ ਕਮੇਟੀਆਂ ਜਾਂ ਕਿ ਉਦਮ ਕਰ ਰਹੇ ਨੇ, ਸੰਘਰਸ਼ ਕਰ ਰਹੇ, ਨਾਲ ਸੰਯੋਗ ਕਰ ਰਹੇ ਨੇ, ਉਹਦੇ ਨਾਲ ਕੀ ਹੱਲ ਹੋ ਸਕਦਾ ਹੈ।
ਜੀ।
ਤੇ ਜੇ ਇੱਕ ਤਾਂ ਬੱਚਿਆਂ ਦੀ ਫੀਸਾਂ ਜੋ ਹੈਗੀਆਂ ਨੇ, ਬਹੁਤ ਵਧਾਈਆਂ।
ਜੀ, ਇਹ ਸਨ ਜੀ ਅਹ ਬੱਚਿਆਂ ਦੇ ਪਿਤਾ ਨੇ ਵੀ ਕਿਹਾ ਕਿ ਅਹ ਬੱਚੇ ਹੁਣ ਸਕੂਲ ਵੀ ਅਸੀਂ ਅਹ ਸਕੂਲ ਤੋਂ ਗੇਟ ਤੋਂ ਬਾਹਰ ਇਹਨਾਂ ਦੇ ਹਾਲਾਤ ਜਾਣੇ ਆ। ਤਾਂ ਸਾਡੇ ਨਾਲ ਹੋਰ ਵੀ ਸਰਦਾਰ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਅਹ ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਤੁਸੀਂ ਬਾਰਡਰ ਪੱਟੀ ਦੇ ਘੇਰੇ ਦੇ ਵਿੱਚ ਆਉਂਦੇ ਹੋ?
ਹਾਂਜੀ।
ਜੀ, ਤਾਂ ਕੀ ਹਾਲਾਤ ਨੇ ਜੀ?
ਹਾਲਾਤ ਤਾਂ ਤੁਸੀਂ ਵੇਖ ਹੀ ਰਹੇ ਹੋ ਜੀ, ਲਗਾਤਾਰ ਕਵਰੇਜ ਕਰ ਰਹੇ ਹੋ ਔਰ ਸਰਕਾਰਾਂ ਤੋਂ ਵੀ ਕੁਝ ਲੁਕਿਆ ਨਹੀਂ।
ਥੋੜ੍ਹੇ ਜਿਹੇ ਅੱਗੇ। ਜੀ। ਜੀ।
ਇਹ ਤਾਂ ਬਿਨਾਂ ਕਹੇ ਤੋਂ ਹੀ ਸਰਕਾਰਾਂ ਨੂੰ ਚਾਹੀਦਾ ਸੀ ਕਿ ਬੱਚਿਆਂ ਦੀ ਫੀਸ ਮਾਫ ਕਰ ਦੇਣੀ।
ਜੀ।
ਉਹਨਾਂ ਨੇ ਮਾਫ ਤਾਂ ਕੀ ਕਰਨੀ, ਉਲਟਾ ਹੋਰ ਵਧਾਤੀ ਹੈ।
ਜੀ।
ਇਹ ਬਾਰਡਰ ਪੱਟੀ ਦੇ ਸਾਰੇ ਜਿੰਨੇ ਵੀ ਹੜ੍ਹਾਂ ਚ ਆਏ ਆ ਪਿੰਡ, ਜ਼ਿਲ੍ਹੇ, ਸ਼ਹਿਰ, ਸਾਰੇ ਬਰਬਾਦ ਹੋਏ ਪਏ ਆ, ਘਰ ਮਕਾਨ ਡਿੱਗੇ ਪਏ ਆ।
ਹੂੰ।
ਲੋਕਾਂ ਨੂੰ ਤਾਂ ਅੱਗੇ ਸਿਆਲ ਆ ਰਿਹਾ, ਆਪਣੇ ਬੱਚਿਆਂ ਦੇ ਕੱਪੜਿਆਂ ਦਾ ਫਿਕਰ ਪਿਆ ਪਿਆ ਵੀ ਬੱਚਿਆਂ ਨੂੰ ਸਿਆਲ ਦੇ ਕੱਪੜੇ ਕਿੱਥੋਂ ਲੈ ਕੇ ਦੇਵਾਂਗੇ, ਘਰ ਜਿਹੜੇ ਡਿੱਗੇ ਪਏ ਉਹ ਬਣਾਵਾਂਗੇ ਜਾਂ ਤੇ ਬੱਚਿਆਂ ਨੂੰ ਕੱਪੜੇ ਲੈ ਕੇ ਦੇਵਾਂਗੇ ਕਿ ਫੀਸਾਂ ਭਰਾਂਗੇ।
ਜੀ।
ਪਰ ਸਰਕਾਰ ਨੂੰ ਕੋਈ ਸ਼ਰਮ ਨਹੀਂ ਆ ਰਹੀ, ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ।
ਬਹੁਤ ਮੁਸ਼ਕਲ ਹੈ। ਜੀ। ਜੀ।
ਉਲਟਾ ਹੋਰ ਫੀਸਾਂ ਵਧਾਤੀਆਂ।
ਜੀ, ਤਾਂ ਹੁਣ ਜਿਹੜੇ
ਸਾਰਿਆਂ ਲੋਕਾਂ ਦੇ ਕੰਮ ਧੰਦੇ ਠੱਪ ਹੋਏ ਪਏ ਆ।
ਜੀ।
ਇੱਕ ਹੁਣ ਜਿਸ ਬੰਦੇ ਦਾ ਸੋਚੋ ਮਕਾਨ ਡਿੱਗ ਪਿਆ, ਉਹ ਮਕਾਨ ਬਣਾਵੇਗਾ ਜਾਂ ਉਹ ਰੁਜ਼ਗਾਰ ਦਿਹਾੜੀ ਦੱਪਾ ਜਾਵੇਗਾ, ਬੱਚਿਆਂ ਦੀ ਫੀਸਾਂ ਭਰੇਗਾ ਜਾਂ ਕੱਪੜੇ ਬਣਾਵੇਗਾ, ਕੀ ਕਰੇਗਾ?
ਜੀ।
ਸਰਕਾਰਾਂ ਨੂੰ ਸਗੋਂ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਫੀਸਾਂ ਸਾਰੀਆਂ ਮਾਫ ਕਰਨੀਆਂ ਚਾਹੀਦੀਆਂ ਨੇ, ਉਹਨਾਂ ਨੇ ਹੋਰ ਵਧਾ ਛੱਡੀਆਂ ਨੇ।
ਜੀ। ਫੀਸਾਂ ਦਾ ਵੀ ਮਸਲਾ ਬੜਾ ਵੱਡਾ ਹੈ, ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ, ਮਕਾਨ ਡਿੱਗਿਆ, ਪਸ਼ੂ ਰੁੜਿਆ, ਮੁਆਵਜ਼ੇ ਬਾਰੇ ਤੇ ਔਰ ਇਹ ਪਾਣੀ ਤੋਂ ਆਪਾਂ ਬਚ ਕਿਵੇਂ ਸਕਦੇ, ਇਸ ਬਾਰੇ ਕੁਝ।
ਬਚਣ ਦਾ ਤਾਂ ਇਹ ਹੈ ਜੀ, ਇਹ ਦਰਿਆ ਜਿਵੇਂ ਦੋ ਹਜ਼ਾਰ ਤੇਈ ਚ ਵੀ ਆਇਆ, ਪਹਿਲਾਂ ਵੀ ਆਉਂਦੇ ਰਹੇ ਆ, ਹੁਣ ਫਿਰ ਆਇਆ ਹੈ। ਹਰ ਵਾਰ ਛੋਟੇ ਵੱਡੇ ਕਿਸਾਨ ਉਮੀਦ ਲਾ ਕੇ ਬੈਠੇ ਹੁੰਦੇ ਨੇ ਫਸਲ ਤੋਂ ਹੀ ਵੀ ਫਸਲ ਆਵੇਗੀ, ਕੋਈ ਮਕਾਨ ਬਣਾਵਾਂਗੇ, ਬੱਚਿਆਂ ਦੇ ਵਿਆਹ ਕਰਾਂਗੇ, ਸੌ ਤਰ੍ਹਾਂ ਦਾ।
ਜੀ।
ਹੋਰ ਆੜ੍ਹਤੀਆਂ ਤੋਂ ਵੀ ਪਹਿਲਾਂ ਉਧਾਰ ਚੱਕੀ ਬੈਠੇ ਹੁੰਦੇ ਆ।
ਜੀ।
ਜਦੋਂ ਫਸਲ ਬਰਬਾਦ ਹੋ ਜਾਂਦੀ ਹੈ, ਇੱਕ ਤਾਂ ਆੜ੍ਹਤੀ ਫਿਰ ਤੰਗ ਕਰਦੇ ਆ ਤੇ ਅੱਗੇ ਸਾਰਾ ਰੁਜ਼ਗਾਰ ਵੀ ਠੱਪ ਹੋ ਜਾਂਦਾ। ਇਸ ਲਈ ਇਹਦਾ ਪੱਕਾ ਹੱਲ ਤਾਂ ਇਹ ਹੈ ਕਿ ਜਿਹੜਾ ਦਰਿਆ ਹੈ ਇਹਦੀ ਡੂੰਘਾਈ ਹੋਰ ਕੀਤੀ ਜਾਵੇ, ਖੱਟਿਆ ਜਾਵੇ ਤੇ ਸਾਈਡਾਂ ਤੇ ਬੰਨ ਬਣਾਇਆ ਜਾਵੇ, ਪੱਕਾ ਬੰਨ ਬਣਾਇਆ ਜਾਵੇ ਤਾਂ ਕਿ ਥੋੜੇ ਬਹੁਤੇ ਪਾਣੀ ਨਾਲ ਤਾਂ ਨੁਕਸਾਨ ਨਾ ਹੋਵੇ।
ਜੀ। ਹਾਂ, ਸਾਡੇ ਨਾਲ ਇੱਕ ਬੱਚਾ ਹੋਰ ਹੀ ਮੌਜੂਦ ਹੈ, ਅਸੀਂ ਗੱਲ ਕਰਾਂਗੇ ਜੀ। ਹਾਂ ਬੇਟਾ, ਆਪ ਆਪਣਾ ਨਾਮ?
ਮੇਰਾ ਨਾਮ ਸਲੋਨੀ ਹੈ।
ਜੀ, ਤਾਂ ਸੋਨੀਆ ਜੀ, ਹੁਣ ਮਤਲਬ ਜੋ ਹਾਲਾਤ ਬਣੇ ਨੇ ਅ, ਘਰਾਂ ਦੇ ਔਰ ਅ, ਫਸਲਾਂ ਦੇ ਤੇ ਫੀਸਾਂ ਬਾਰੇ ਕਿਵੇਂ ਹੈ ਤੁਹਾਡਾ, ਮੰਨ ਲਓ ਧਿਆਨ ਭਰ ਰਹੇ ਹੋ ਕਿ ਮੁਸ਼ਕਲ ਹੈ?
ਬਹੁਤ ਮੁਸ਼ਕਿਲ ਹੈ ਫੀਸਾਂ ਭਰਨਾ ਸਾਡੇ ਲਈ।
ਜੀ।
ਸਰਕਾਰਾਂ ਨੂੰ ਫੀਸਾਂ ਮਾਫ ਕਰਨਾ ਚਾਹੀਦਾ ਹੈ।
ਜੀ, ਦੇਖੋ ਜੀ, ਹਾਲਾਤ ਉਹਨਾਂ ਦੇ ਪੇਰੈਂਟਸ ਨੇ ਵੀ ਦੱਸੇ ਆ, ਬੱਚਿਆਂ ਨੇ ਵੀ ਦੱਸੇ ਆ। ਮੁੱਦਾ ਬਹੁਤ ਵੱਡਾ ਹੈ, ਪਰ ਲੇਕਿਨ ਇਹ ਸਰਕਾਰਾਂ ਚਾਹਣ ਤਾਂ ਇੱਕ ਚੁਟਕੀ ਦੀ ਗੱਲ ਹੈ। ਬਾਰਡਰ ਪੱਟੀ ਦੇ ਅਸੀਂ ਜ਼ਿਆਦਾ ਨਹੀਂ ਮੰਗ ਕਰਦੇ, ਬਾਰਡਰ ਪੱਟੀ ਦੇ ਜਿੰਨੇ ਸਰਹੱਦੀ ਸਕੂਲ ਨੇ, ਤਾਂ ਜੇ ਗਿਣਤੀ ਕਰੀਏ ਤਾਂ ਲਗਭਗ ਅ, ਗਿਆਰਾਂ ਤੋਂ ਬਾਰਾਂ ਸੌ ਲਗਭਗ ਪਲੱਸ ਪਲੱਸ ਟੂ ਤੇ ਅ, ਦਸਵੀਂ ਕਲਾਸ ਦਾ ਫੀਸਾਂ ਵਧਾਈਆਂ ਗਈਆਂ ਨੇ। ਅ, ਸਤਾਰ ਜਿਹੜੀ ਲੇਟੈਸਟ ਫੀਸ ਹੈ ਦਸਵੀਂ ਦੀ ਸਤਾਰਾਂ ਸੌ ਵੀਹ, ਤਾਂ ਪਲੱਸ ਟੂ ਦੀ ਇੱਕੀ ਤੋਂ ਬਾਈ ਸੌ ਰੁਪਏ, ਜਿਹੜੀ ਵਧਾ ਕੇ ਲਗਭਗ ਪੱਚੀ ਛੱਬੀ ਸੌ ਰੁਪਈਆ ਬਣਦੀ ਹੋਵੇਗੀ। ਤਾਂ ਅੱਜ ਸਰਕਾਰਾਂ ਦੇ ਕਿੱਥੇ ਨੇ? ਜੇ ਸਰਹੱਦ ਦੇ ਨੇੜੇ ਡੁੱਬੇ ਪਿੰਡਾਂ ਦੀ ਜੇ ਅੱਜ ਸਾਰ ਨਹੀਂ ਲਏਗਾ ਪੰਜਾਬ ਸਰਕਾਰ, ਐਜੂਕੇਸ਼ਨ ਮਿਨਿਸਟਰ ਔਰ ਇੱਥੋਂ ਦਾ ਪ੍ਰਸ਼ਾਸਨ, ਤਾਂ ਇਹਨਾਂ ਦੀ ਸਾਰ ਕੌਣ ਲਏਗਾ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਸਰਕਾਰ ਇਹਨਾਂ ਦੀ ਬਾਂਹ ਫੜਦੀ ਹੈ ਕਿ ਜਾਂ ਇਹਨਾਂ ਦੇ ਮਾਂ-ਬਾਪ ਨੂੰ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ ਜਾਂ ਇਹ ਫੀਸਾਂ ਧਰਨੇ ਮੁਜ਼ਾਹਰੇ ਲਾ ਕੇ ਮਾਫ ਕਰਾਈਆਂ ਜਾਣਗੀਆਂ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਇਸ ਤੋਂ ਇਲਾਵਾ ਅ, ਸਾਡੇ ਨਾਲ ਹੋਰ ਵੀ ਇਹ ਇੱਕ ਆਪਣੇ ਕਿਸਾਨ ਜਾਂ ਮਜ਼ਦੂਰ ਇੱਥੋਂ ਸਕੂਲ ਦੀ ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਤਾਂ ਬੱਚਿਆਂ ਦਾ ਟਾਈਮ ਹੋ ਗਿਆ। ਬੱਚੇ, thank you, ਧੰਨਵਾਦ, ਤੁਸੀਂ ਜਾ ਸਕਦੇ ਹੋ। ਆਪਾਂ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕਰਦੇ ਹਾਂ ਜੀ। ਤਾਂ ਸਾਡੀ ਜਿਹੜੀ ਹੈ ਇਹ ਆਵਾਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਤੁਸੀਂ ਦੇਖ ਰਹੇ ਹੋ ਪਿੱਛੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਬਾਹਰ ਖੜੇ ਆ, ਤਾਂ ਮੁਕੰਦ ਲਾਲ ਵੀ ਜਿਹੜੇ ਵਿੱਚ ਇੱਕ ਸੇਵਾਦਾਰੀ ਕਰ ਰਹੇ। ਮੁਕੰਦ ਲਾਲ ਜੀ, ਬਾਰਡਰ ਦੇ ਏਰੀਏ ਦੇ ਕੀ ਮਾਹੌਲ ਨੇ ਔਰ ਕੀ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਚਾਹੋਗੇ? ਅੱਗੇ ਆ ਜਾਓ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਦੋ ਹਜ਼ਾਰ ਤੇਈ ਵਿੱਚ ਵੀ ਮਾਰ ਪਈ ਪਾਣੀ ਦੀ ਬਿਲਕੁਲ, ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਵੀ ਪਈ।
ਜੀ। ਹੂੰ।
ਇੱਕ ਵਾਰ ਕਿਸਾਨ ਦੀ ਫਸਲ ਡੁੱਬ ਜਾਵੇ ਤਾਂ ਦਸ ਸਾਲ ਉੱਪਰ ਨਹੀਂ ਉੱਠ ਸਕਦਾ ਬਿਲਕੁਲ ਉਹ।
ਜੀ।
ਤੇ ਇੱਥੋਂ ਤੱਕ ਹੁਣ ਸਾਡੇ ਕੋਲ ਤਾਂ ਫੀਸਾਂ ਭਰਨ ਜੋਗੇ ਪੈਸੇ ਵੀ ਨਹੀਂ ਹੈਗੇ।
ਜੀ ਮੁਕੰਦ ਲਾਲ ਜੀ, ਤੁਹਾਡੇ ਇਸ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਆ?
ਲਗਭਗ ਤੇਰਾਂ ਸੌ ਤੋਂ ਪਚੱਤਰ ਬੱਚੇ ਹੈਗੇ ਨੇ ਸਾਡੇ ਸਕੂਲ ਵਿੱਚ।
ਨਹੀਂ ਨਹੀਂ ਮੈਂ ਤੁਹਾਡੇ ਆਪਦੇ ਖੁਦ ਦੇ ਕਿੰਨੇ ਆ ਜੀ?
ਮੇਰੇ ਦੋ ਬੱਚੇ ਪੜ੍ਹਦੇ ਆ ਇੱਥੇ।
ਤੇ ਹੁਣ ਕੰਮ ਮੁਸ਼ਕਲ ਹੈ ਫੀਸਾਂ ਦਾ?
ਬਿਲਕੁਲ ਜੀ।
ਤਾਂ ਜਿਹੜਾ ਸਰਕਲ ਤੁਹਾਡਾ ਪੈਲੀ ਦਾ ਕਿੰਨਾ ਕੁ ਸੀ?
ਸਿਰਫ ਚਾਰ ਕਨਾਲਾਂ।
ਚਾਰ ਕਨਾਲਾਂ। ਘਰ ਘਰਾਂ ਦੇ ਹਾਲਾਤ ਕੀ ਆ?
ਘਰਾਂ ਵਿੱਚ ਤਾਂ ਪਾਣੀ ਵੜ ਗਿਆ ਬਿਲਕੁਲ, ਬਰਬਾਦ ਹੋ ਗਏ ਘਰ ਸਾਰੇ।
ਜੀ। ਜੀ ਦੋਸਤੋ, ਇਹ ਸਨ ਜੀ ਹਾਲਾਤ ਬਾਰਡਰ ਪੱਟੀ ਦੇ। ਤਾਂ ਇਸ ਮਾਂ-ਬਾਪ ਨੇ, ਇਹਨਾਂ ਬੱਚਿਆਂ ਨੇ ਬੇਨਤੀ ਕੀਤੀ ਹੈ ਕਿ ਅਸੀਂ ਛੇ ਮਹੀਨਿਆਂ ਦੇ ਅੱਗੇ ਕੱਪੜੇ ਲੈਣੇ ਵੀ ਸਾਨੂੰ ਮੁਸ਼ਕਲ ਨੇ, ਜਿਹੜੀ ਫਸਲ ਤਾਂ ਅੱਗੇ ਆਉਣੀ ਹੈ ਛੇ ਮਹੀਨਿਆਂ ਬਾਅਦ, ਉਹ ਤਾਂ ਵਾਹਿਗੁਰੂ ਜਾਣਦਾ ਹੈ ਸਾਡੀ ਝੋਲੀ ਦੇ ਵਿੱਚ ਪੈਣੀ ਹੈ ਜਾਂ ਨਹੀਂ ਪੈਣੀ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ, ਤੁਸੀਂ ਦੇਖ ਰਹੇ ਹੋ ਫੇਸਬੁੱਕ ਚੈਨਲ PsLive T V ਤੇਰਾਂ ਤੇਰਾਂ, ਤਾਂ ਅ, ਅ, ਰਾਜਨੀਤੀ ਚੈਨਲ, ਦੋਨੋਂ ਤੇ ਇਹ ਵੀਡੀਓ ਤੁਹਾਨੂੰ ਮਿਲੇਗੀ। ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਸੁੱਤੀ ਹੋਈ ਸਰਕਾਰ ਤੱਕ ਇਹ ਸਾਡੀ ਜਿਹੜੀ ਆਵਾਜ਼ ਬੱਚਿਆਂ ਦੀ ਜਾ ਸਕੇ। ਧੰਨਵਾਦ।